ਤੀਹਵਾਂ ਦਿਨ ਹੋ ਚੁੱਕਿਆ ਹੈ। ਤੀਹਵੇਂ ਦਿਨ ਸਾਡੇ ਨਾਲ ਨੇ Pammi Bai, ਜੋ ਪੰਜਾਬੀ ਜਿਹੜੀ ਇੰਡਸਟਰੀ ਹੈ, ਗਾਇਕੀ ਦੇ ਵਿੱਚ ਬੜਾ ਵੱਡਾ ਨਾਂ ਹੈ। ਨਾਂ ਵੀ ਨਾਂ ਤੋਂ ਹੀ ਉਹਨਾਂ ਦੇ ਤੋਂ ਇਸ ਤਰੀਕੇ ਨਾਲ ਲੱਗਦਾ ਜਿਵੇਂ ਵੱਡੇ ਭਰਾ ਨਾਲ ਅਸੀਂ ਸੰਬੋਧਨ ਹੋ ਰਹੀ ਹੈ। Pammi Bai ਨਾਲ ਅਸੀਂ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ on air ਤੇ ਜੀ।
Thank you, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਭਾਈ, ਅੰਦੋਲਨ ਦੇ ਵਿੱਚ ਆਏ ਹੋ, ਕੀ ਕੀ ਆਬਜ਼ਰਵ ਕੀਤਾ ਅੰਦੋਲਨ ਦੇ ਵਿੱਚ? ਪਹਿਲਾਂ ਸਾਡੇ ਨਾਲ ਉਹ ਸਾਂਝਾ ਕਰੋ।
ਦੇਖ ਵੀ ਛੋਟੇ ਵੀਰ, ਪਹਿਲਾਂ ਤਾਂ ਸੌ ਹੱਥ ਰੱਸਾ ਸਿਰੇ ਤੇ ਗੰਢ। ਕਲਾਕਾਰ ਮੈਨੂੰ ਬਣਾਇਆ ਲੋਕਾਂ ਨੇ। ਜਨਮਜਾਤ ਤੋਂ ਕਿਸਾਨ ਦਾ ਪੁੱਤ ਆਂ, ਖੁਦ ਕਿਸਾਨ ਆ। ਪਹਿਲੇ ਦਿਨ ਤੋਂ ਜਦੋਂ ਕੋਈ ਕਲਾਕਾਰ ਆਇਆ ਵੀ ਨਹੀਂ ਸੀ, ਮੈਂ ਪੰਦਰਾਂ ਸਤੰਬਰ ਤੋਂ ਇਸ ਘੋਲ ਨਾਲ ਜੁੜਿਆ ਹੋਇਆ। ਮੇਰੇ ਬਹੁਤ ਅੱਛੇ ਮੇਰੇ ਭਰਾ ਨੇ, ਮੇਰੇ ਵੱਡੇ ਭਰਾ ਨੇ, ਮੇਰੇ ਨਾਲ ਵੱਟ ਨਾਲ ਵੱਟ ਸਾਂਝੀ ਹੈ ਸਾਡੇ ਪਿੰਡ ਦੀ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੇ ਨਾਲ ਵੀ ਮੈਂ ਜੁੜਿਆ ਹੋਇਆ। ਤੇ ਬਹਿਰੂ ਸਾਹਿਬ ਉਹਨਾਂ ਨੇ ਉਦੋਂ ਪਹਿਲੇ ਦਿਨ ਜਦੋਂ ਪੰਦਰਾਂ ਸਤੰਬਰ ਨੂੰ ਰਸਤਾ ਰੋਕਿਆ ਜੀਟੀ ਰੋਡ ਰਾਜਪੁਰਾ, ਤੇ ਮੈਂ ਉੱਥੇ ਨਤਮਸਤਕ ਹੋਇਆ, ਮੈਂ ਬੋਲਿਆ, ਤੇ ਉੱਥੇ ਵੀ ਮੈਂ ਇਹੀ ਗੱਲ ਕਹੀ ਸੀ ਕਿ ਮੈਂ ਇਸ ਘੋਲ ਨਾਲ ਆਪਦੇ ਢਿੱਡੋਂ ਜੁੜਿਆ ਤੇ ਇਸ ਘੋਲ ਦੇ ਵਿੱਚ ਮੈਂ ਤਾਂ ਹੀ ਸ਼ਾਮਲ ਹੋਇਆ, ਨਾ ਕਿ ਕਲਾਕਾਰ ਦੇ ਨਾਤੇ। ਕਲਾਕਾਰ ਤੇ ਬਹੁਤ ਨੇ ਜਿਹੜੇ ਆਏ ਨੇ ਇਹਦੇ 'ਚ, ਤੇ ਮੈਂ ਸਾਰਿਆਂ ਨੂੰ ਸਲੂਟ ਕਰਦਾ, ਸਾਰੇ ਭਰਾਵਾਂ ਨੂੰ ਜਿਹੜੇ ਵੀ ਇਸ ਘੋਲ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਵੀ ਆ ਕੇ ਮੋਢੇ ਨਾਲ ਮੋਢਾ ਜੋੜਿਆ ਜਾਂ ਜਿਨ੍ਹਾਂ ਨੇ ਗਾਇਆ, ਬਹੁਤ ਵਧੀਆ ਗੱਲ ਹੈਗੀ ਹੈ। ਕਿਉਂਕਿ ਕਹਾਣੀ ਇਹ ਹੈਗੀ ਹੈ ਕਿ ਇਹ ਜਿਹੜਾ ਕਿਸਾਨੀ ਅੰਦੋਲਨ ਹੈਗਾ, ਇਹਦੀ ਇੱਕ ਜਿਹੜੀ ਖਾਸੀਅਤ ਹੈਗੀ ਹੈ, ਖਾਸੀਅਤ ਇਹਦੀ ਇਹ ਹੈ ਛੋਟੇ ਵੀਰ ਕਿ ਇਹ ਨਾ ਰਾਜਨੀਤਿਕ ਹੈ ਨਾ ਧਾਰਮਿਕ ਹੈ, ਇਹ ਲੋਕਾਂ ਦਾ ਘੋਲ ਹੈ, ਜਿਹਦੇ 'ਚ ਸਾਡਾ ਹਿੰਦੂ ਵੀ ਹੈ, ਸਾਡਾ ਮੁਹੰਮਦਨ ਵੀ ਹੈ, ਮੁਸਲਮਾਨ, ਸਾਡਾ ਕ੍ਰਿਸਚਨ ਵੀ ਹੈ ਤੇ ਸਾਡਾ ਸਿੱਖ ਵੀ ਹੈ। ਹਰ ਭਾਈਚਾਰੇ ਦੇ, ਹਰ ਸ਼ੋਬੇ ਦੇ ਲੋਕ, ਚਾਹੇ ਲੋਕ ਸਾਬਕਾ ਅਧਿਕਾਰੀ ਨੇ, ਚਾਹੇ ਹੁਣ ਲੱਗੇ ਹੋਏ ਨੇ, ਚਾਹੇ ਸਪੋਰਟਸਮੈਨ ਨੇ, ਚਾਹੇ ਕਲਾਕਾਰ ਨੇ, ਚਾਹੇ ਬੁੱਧੀਜੀਵੀ ਨੇ, ਚਾਹੇ ਲਿਖਾਰੀ ਨੇ, ਮਤਲਬ ਕਿ ਹਰ ਸ਼ੋਬੇ ਦਾ ਬੰਦਾ ਇਸ ਘੋਲ ਦੇ ਵਿੱਚ ਜੁੜਿਆ, ਦਿਲੋਂ ਜੁੜਿਆ। ਇਹ ਵੱਡੀ ਗੱਲ ਹੈਗੀ ਹੈ ਕਿ ਉਹ ਦਿਲੋਂ ਜੁੜਿਆ। ਕਿਉਂ? ਕਿਉਂਕਿ ਇਹ ਲੜਾਈ ਸਾਡੀ ਹੋਂਦ ਦੀ ਲੜਾਈ ਹੈ, ਇਹ ਲੜਾਈ ਸਾਡੀ ਰੋਟੀ ਦੀ ਲੜਾਈ ਹੈ, ਇਹ ਸਾਡੀ ਲੜਾਈ ਭਵਿੱਖ ਦੀ ਲੜਾਈ ਹੈ, ਤੇ ਅਸੀਂ ਉਸ ਲਈ ਇੱਥੇ ਆਏ ਹਾਂ।
ਕਿਸਾਨੀ ਅੰਦੋਲਨ ਪਹਿਲਾਂ Punjab ਵਿੱਚ ਸਟੈਪ ਬਾਏ ਸਟੈਪ ਜਥੇਬੰਦੀਆਂ ਵੱਲੋਂ ਚਲਾਇਆ ਗਿਆ, ਕਦੇ ਰੇਲਾਂ ਤੇ ਧਰਨੇ ਦਿੱਤੇ ਗਏ, ਜਦੋਂ ਲੱਗਿਆ ਕਿ ਪਿੱਛੇ ਮੁੜਨਾ ਪਿੱਛੇ ਮੁੜੇ, ਇੱਥੋਂ ਤੱਕ ਅੰਦੋਲਨ ਨੂੰ ਲੈ ਕੇ ਆਏ ਆ ਕਿਸਾਨ ਜਥੇਬੰਦੀਆਂ ਲੈ ਕੇ ਆਈਆਂ। ਕਿਸਾਨ ਜਥੇਬੰਦੀਆਂ ਦੀ ਅਗਵਾਈ ਤੁਹਾਨੂੰ ਕਿਸ ਤਰੀਕੇ ਦੀ ਲੱਗਦੀ ਹੈ?
ਦੇਖੋ, ਮੈਂ ਇਹ ਗੱਲ ਕਹਿ ਸਕਦਾ ਕਿ ਕਿਸਾਨ ਜਥੇਬੰਦੀਆਂ ਜੇ ਇੱਥੇ ਤੱਕ ਲੈ ਕੇ ਆਈਆਂ ਨੇ ਤੇ ਅੱਗੇ ਵੀ ਉਹ ਸਾਡੇ ਲਈ ਬਹੁਤ ਸੁਹਿਰਦ ਨੇ। ਇੱਥੇ ਆ ਕੇ ਜਥੇਬੰਦੀਆਂ ਵੱਧ ਗਈਆਂ, ਹਰਿਆਣੇ ਦੀਆਂ ਜਥੇਬੰਦੀਆਂ, ਯੂਪੀ ਦੀਆਂ ਜਥੇਬੰਦੀਆਂ, ਰਾਜਸਥਾਨ ਦੀਆਂ ਜਥੇਬੰਦੀਆਂ, ਵੱਖ-ਵੱਖ ਰਾਜਾਂ ਦੀਆਂ ਜਥੇਬੰਦੀਆਂ ਦੇ ਲੋਕ ਲੀਡਰ ਵੀ ਇਹਨਾਂ ਦੇ ਵਿੱਚ ਆ ਕੇ ਸ਼ਾਮਲ ਹੋ ਗਏ। ਉਹ ਅੱਛੀ ਗੱਲ ਹੈਗੀ। ਦੇਖੋ ਕੀ ਹੁੰਦਾ ਹੈ ਕਿ ਜਦੋਂ ਟੋਟੈਲਿਟੀ ਦੇ ਵਿੱਚ ਲੋਕ ਬਹਿੰਦੇ ਨੇ ਤਾਂ ਉੱਥੇ ਉਹ ਟੋਟੈਲਿਟੀ ਦੇ ਵਿੱਚ ਫੈਸਲਾ ਲੈਂਦੇ ਨੇ, ਬਹੁਤ ਸੰਮਤੀ ਨਾਲ ਫੈਸਲਾ ਲੈਂਦੇ ਨੇ, VOTING ਨਾਲ ਫੈਸਲਾ ਲੈਂਦੇ ਨੇ। ਕਿਉਂਕਿ ਮੇਰਾ ਰਾਜੇ ਵਾਲੇ ਸਾਹਿਬ ਨਾਲ ਵੀ ਮੇਰੀ ਹੈਲੋ ਹਾਈ ਹੈਗੀ ਹੈ, ਹੋਰ ਵੀ ਲੋਕਾਂ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਤੋਂ ਜਾਣਦਾ। ਤੇ ਕਹਾਣੀ ਇਹ ਹੈਗੀ ਹੈ, ਬੜੇ ਇੰਟੈਲੀਜੈਂਟ ਲੋਕ ਨੇ, ਦਰਸ਼ਨਪਾਲ ਹੋਣੀ ਨੇ, ਉਹ ਬੜੇ ਇੰਟੈਲੀਜੈਂਟ ਨੇ, ਰਾਜੇ ਵਾਲਾ ਸਾਹਿਬ ਦਾ ਬੜਾ ਐਕਸਪੀਰੀਅੰਸ ਹੈ, ਜੋਗਿੰਦਰ ਸਿੰਘ ਦਾ ਬੜਾ ਐਕਸਪੀਰੀਅੰਸ ਹੈ, ਹੋਰ ਕਾਦੀਆਂ, ਹੋਰ ਬੜੇ ਬੰਦੇ ਨੇ, ਜੋਗਿੰਦਰ ਸਿੰਘ ਉਹਨਾਂ ਦਾ ਬੜਾ ਪੁਰਾਣਾ ਐਕਸਪੀਰੀਅੰਸ ਹੈਗਾ ਹੈ। ਤੇ ਇਸ ਕਰਕੇ ਜਿਹੜਾ ਹੈਗਾ ਇਹ ਘੋਲ ਬਹੁਤ ਹੀ ਯੋਜਨਾਬੱਧ ਨਾਲ ਵਿਚਾਰਕ ਤੌਰ ਦੇ ਉੱਤੇ ਲੜਿਆ ਜਾ ਰਿਹਾ। ਸਰਕਾਰ ਨੇ ਪੰਜ ਮੀਟਿੰਗਾਂ ਕੀਤੀਆਂ, ਪੰਜਾਂ ਮੀਟਿੰਗਾਂ 'ਚ ਕੋਈ ਫੈਸਲਾ ਨਹੀਂ ਨਿਕਲ ਕੇ ਆਇਆ। ਤੇ ਹੁਣ ਸਰਕਾਰ ਚਾਹੁੰਦੀ ਆ ਕਿ ਸਾਨੂੰ ਫੇਰ ਦੁਬਾਰੇ ਇਸ ਦਾ ਜਿਹੜਾ ਹੈਗਾ ਸਾਡੇ ਨਾਲ ਬੈਠਣ, ਪਰ ਸਾਡੀਆਂ ਜਥੇਬੰਦੀਆਂ ਬਹੁਤ ਸੁਹਿਰਦ ਨੇ ਕਿ ਸਾਨੂੰ ਕੋਈ ਠੋਸ ਜਿਹੜਾ ਹੈਗਾ ਆਪਦੇ ਵੱਲੋਂ ਇਨਵੀਟੇਸ਼ਨ ਭੇਜੋ ਤਾਂ ਕਿ ਜਿਹਦੇ 'ਚ ਕੋਈ ਠੋਸ ਗੱਲਾਂ ਹੋਣ। ਉਹ ਗੱਲਾਂ ਤਾਂ ਰਿਪੀਟ ਕਰੀ ਜਾਂਦੇ ਹੋ ਤੁਸੀਂ, ਕਿਉਂਕਿ ਹਮੇਸ਼ਾ ਹੀ ਸਰਕਾਰਾਂ ਦਾ ਕੰਮ ਹੁੰਦਾ ਕਿ ਲਿੰਗਰ ਔਨ ਕਰਨਾ, ਵਧਾ ਲਓ, ਲੰਮਾ ਪਾ ਲਓ। ਉਹਨਾਂ ਨੂੰ ਇਹ ਲੱਗਦਾ ਕਿ ਇਹ ਵੀ ਧਾਰਾ ਤਿੰਨ ਸੌ ਸੱਤਰ ਹੀ ਹੈ, ਤੇ ਜਿਵੇਂ ਅਸੀਂ ਉਹ ਲੋਕਾਂ ਨੂੰ ਕਰੋਨਾ ਦੀ ਆੜ ਦੇ ਨਾਲ ਭਜਾ ਦਿੱਤਾ ਹੈਗਾ, ਸ਼ਾਇਦ ਇਹਨਾਂ ਨੂੰ ਵੀ ਭਜਾ ਦਾਂਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੱਟ ਨਾ ਅੱਕਦਾ ਨਾ ਥੱਕਦਾ। ਜੱਟ ਰੱਬ ਦੇ ਆਸਰੇ ਸਾਰੀ ਜ਼ਿੰਦਗੀ ਖੇਤੀ ਕਰਦਾ, ਪੱਕੀ ਪਕਾਈ ਫਸਲ ਤੇ ਗੜੇ ਪੈ ਜਾਂਦੇ ਨੇ, ਹੈਂ, ਬੇਮੌਸਮਾ ਮੀਂਹ ਪੈ ਜਾਂਦਾ ਤੇ ਸਾਡਾ ਲੱਖਾਂ ਕਰੋੜਾਂ ਦਾ ਨੁਕਸਾਨ ਹੁੰਦਾ। ਪਰ ਕਦੇ ਸਰਕਾਰ ਨੇ ਉਸ ਉਹਨਾਂ ਨੂੰ ਨੁਕਸਾਨਾਂ ਦੀ ਭਰਪਾਈ ਨਹੀਂ ਕੀਤੀ, ਕਦੇ ਸਰਕਾਰ ਨੇ ਕਿਸਾਨਾਂ ਦੇ ਕਰਜ਼ੇ ਮਾਫ ਨਹੀਂ ਕੀਤੇ। ਹੈਂ, ਅਡਾਨੀਆਂ, ਅੰਬਾਨੀਆਂ ਤੇ ਹੋਰ ਵੱਡੇ ਵੱਡੇ ਲੋਕਾਂ ਦੇ ਤਾਂ ਕਰਜ਼ੇ ਮਾਫ ਕੀਤੇ ਨੇ। ਸਾਡਾ ਇੱਕ ਕਿਸਾਨ ਦੋ ਲੱਖ ਪਿੱਛੇ, ਚਾਰ ਲੱਖ ਪਿੱਛੇ, ਛੇ ਲੱਖ ਪਿੱਛੇ ਹੈ ਗਲ 'ਚ ਫਾਹਾ ਪਾ ਲੈਂਦਾ। ਉਹ ਕਾਹਦੇ ਲਈ ਪਾਉਂਦਾ ਫਾਹਾ? ਇਹੀ ਗੱਲ ਤਾਂ ਸੋਚਣ ਵਾਲੀ ਹੈ। ਉਹ ਆਪਦੀ ਅਣਖ ਲਈ ਪਾਉਂਦਾ ਫਾਹਾ, ਸਲਫਾਸ ਦੀ ਗੋਲੀ ਆਪਦੀ ਅਣਖ ਲਈ ਖਾਂਦਾ। ਪਰ ਮੇਰਾ ਮਤਲਬ ਕਿ ਰੋਣਾ ਨਿਕਲ ਗਿਆ ਜਿਸ ਦਿਨ ਸਾਡੀਆਂ ਮਾਵਾਂ ਇੱਥੇ ਭੈਣਾਂ ਆਪਦੇ ਘਰ ਵਾਲੇ ਦੇ ਸੁਹਾਗਾਂ ਦੀਆਂ ਫੋਟੋਆਂ ਲੈ ਕੇ ਆਈਆਂ ਕਿ ਟੀਕਰੀ ਬਾਰਡਰ ਦੇ ਉੱਤੇ, ਸੋ ਮੈਂ ਉੱਥੇ ਸੀ। ਸੋ ਇਹ ਇਹ ਜਿਹੜੀ ਗੱਲ ਹੈਗੀ ਆ, ਇਹ ਬੜੀ ਵੱਡੀ ਚਪੇੜ ਹੈ ਸਰਕਾਰ ਦੇ ਮੂੰਹ ਤੇ ਕਿ ਤੁਸੀਂ ਉਹਨਾਂ ਲੋਕਾਂ ਨੂੰ ਪਾਲ ਰਹੇ ਹੋ ਜਿਹੜੇ ਲੋਕ ਦੇਸ਼ ਨੂੰ ਖਾ ਰਹੇ ਨੇ, ਜਿਹੜੇ ਲੋਕ ਸਿਉਂਕ ਬਣ ਕੇ, ਧੀਮਕ ਬਣ ਕੇ ਦੇਸ਼ ਨੂੰ ਖਾਣਾ ਚਾਹੁੰਦੇ ਨੇ ਤੇ ਅੱਜ ਸਾਨੂੰ ਲੁੱਟ ਰਹੇ ਨੇ ਦੋਈ ਹੱਥੀਂ। ਤੇ ਇਹ ਬਿੱਲ ਵੀ ਜਿਹੜੇ ਉਹਨਾਂ ਨੇ ਤਿੰਨੇ ਬਣਾਏ ਨੇ, ਇਹ ਵੀ ਉਹਨਾਂ ਦੇ ਹੱਕ ਦੇ ਵਿੱਚ ਹੀ ਨੇ, ਉਹਨਾਂ ਲਈ ਬਣਾਏ ਨੇ ਤਾਂ ਕਿ ਆਉਣ ਵਾਲੇ ਤਿੰਨਾਂ ਚੌਹਾਂ ਸਾਲਾਂ ਦੇ ਵਿੱਚ ਸਾਡਾ ਬਿਲਕੁਲ ਏਪੀਐਮਸੀ ਮੰਡੀਆਂ ਖਤਮ ਹੋ ਜਾਣ, ਸਾਡਾ ਜਿਹੜਾ ਉੱਥੋਂ ਦਾ ਵਪਾਰੀ ਹੈ ਜਿਹਦੇ ਨਾਲ ਸਾਡਾ ਰਿਸ਼ਤਾ ਹੈਗਾ ਆੜ੍ਹਤੀਆ, ਉਹ ਖਤਮ ਹੋ ਜੇ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਅਸੀਂ ਫਿਰ ਆਪਣੀ ਮਨਮਰਜ਼ੀ ਚਲਾਈਏ। ਸੋ ਇਸੇ ਕਰਕੇ ਸਾਡੇ ਕਿਸਾਨ ਜਥੇਬੰਦੀਆਂ ਬੜੀਆਂ ਸੁਹਿਰਦ ਨੇ ਕਿ ਅਸੀਂ ਇਹਦਾ ਚੌਕਟਾ ਵੀ ਨਹੀਂ ਰਹਿਣ ਦੇਣਾ। ਉਹ ਕਹਿੰਦੇ ਚੌਕਟਾ ਰਹਿਣ ਦਿਓ, ਬਾਕੀ ਸਾਰਾ ਕੁਝ ਬਦਲ ਲਓ। ਜਦੋਂ ਚੌਕਟਾ ਰਹਿ ਗਿਆ ਤੇ ਇਸ ਤੇ ਮਾਰੇ ਗਏ, ਕਿਉਂਕਿ ਜਿਹੜਾ ਇਹ ਇਹ ਸਟੇਟ ਸਬਜੈਕਟ ਹੈਗਾ, ਕਿਸਾਨੀ ਸਟੇਟ ਸਬਜੈਕਟ ਹੈਗਾ, ਨਾ ਕਿਸਾਨ ਟ੍ਰੇਡ ਕਰਦਾ, ਤੇ ਨਾ ਕਮਰਸ ਕਰਦਾ। ਇਹ ਕਮਰਸ ਤੇ ਟ੍ਰੇਡ ਦੇ ਬਿੱਲ ਨੇ ਤੇ ਸਾਨੂੰ ਤਾਂ ਧੱਕੇ ਨਾਲ, ਮੈਂ ਤਾਂ ਬੜਾ ਮੈਨੂੰ ਅਫਸੋਸ ਹੁੰਦਾ ਹੈ ਕਿ ਸਾਡੀਆਂ ਸਟੇਟ ਗਵਰਨਮੈਂਟਸ ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ, ਉਹਨਾਂ ਨੂੰ ਉੱਠਣਾ ਚਾਹੀਦਾ ਇਹਦੇ ਪਿੱਛੇ, ਉਹਨਾਂ ਨੂੰ ਲਾਮਬੰਦ ਹੋਣਾ ਚਾਹੀਦਾ, ਕਿਉਂਕਿ ਸਾਡੇ ਹਿੰਦੁਸਤਾਨ ਦਾ ਫੈਡਰਲ ਢਾਂਚਾ ਹੈਗਾ। ਅਸੀਂ ਫੈਡਰਲ ਢਾਂਚੇ ਦੀ ਗੱਲ ਕਰੀਏ, ਅਸੀਂ ਆਪਦੇ ਸਟੇਟ ਦੀਆਂ ਪਾਵਰਾਂ ਜਿਹੜੀਆਂ ਹੈਗੀਆਂ ਨੇ ਹੌਲੀ ਹੌਲੀ ਖਤਮ ਕਰਾਈ ਜਾ ਰਹੇ ਹਾਂ ਤੇ ਸੈਂਟਰ ਸਾਨੂੰ ਹੌਲੀ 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 ਖਾਈ ਜਾ ਰਿਹਾ ਹੈਗਾ, ਸਾਡੀਆਂ ਪਾਵਰਾਂ ਦਬੋਚ ਰਿਹਾ ਹੈਗਾ। ਸੋ ਇਹ ਡਿਕਟੇਟਰਸ਼ਿਪ ਵਾਲਾ ਰੁਝਾਨ ਹੈਗਾ ਮੋਦੀ ਸਾਹਿਬ ਹੋਣਾਂ ਦਾ। ਸੋ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਤੁਸੀਂ ਇੱਥੇ ਇੱਕ ਦਿਨ ਆਪਦੇ ਬੰਦੇ ਭੇਜ ਕੇ ਦੇਖੋ ਕਿ ਕਿਸ ਤਰ੍ਹਾਂ ਇਸ ਚਾਰ ਡਿਗਰੀ ਛੇ ਡਿਗਰੀ 'ਚ ਲੋਕ ਰਹਿ ਰਹੇ ਨੇ, ਕਿਸ ਤਰ੍ਹਾਂ ਇਹਨਾਂ ਟੈਂਟਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ, ਕਿਵੇਂ ਲੋਕ ਪੂਰੇ ਹਿੰਦੁਸਤਾਨ ਤੋਂ ਤੁਰ ਕੇ ਇੱਥੇ ਆ ਰਹੇ ਨੇ ਤੇ ਆਪਦੀ ਆਵਾਜ਼ ਬੁਲੰਦ ਕਰ ਰਹੇ ਨੇ।
ਜਦੋਂ ਮੁਸਲਮ ਸੀ ਏ ਐਨ ਆਰ ਸੀ ਤੇ ਵਿਰੋਧ ਕਰਦਾ ਹੈ, ਉਸ ਨੂੰ ਪਾਕਿਸਤਾਨੀ ਕਹਿ ਦਿੱਤਾ ਜਾਂਦਾ ਹੈ। ਜਦੋਂ ਕਿਸਾਨ ਇੱਥੇ ਅੰਦੋਲਨ ਕਰਦਾ ਹੈ ਆਪਣੇ ਰਿਜ਼ਕ ਨੂੰ ਬਚਾਉਣ ਲਈ, ਆਪਣੀ ਰੋਟੀ ਨੂੰ ਬਚਾਉਣ ਲਈ, ਤਾਂ ਉਸ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ ਹੈ।
ਦੇਖੋ, ਇਹ ਤਾਂ ਬੀਜੇਪੀ ਦਾ ਪਹਿਲੇ ਦਿਨ ਏਜੰਡਾ ਹੈਗਾ ਵੀ ਇਹਨਾਂ ਨੂੰ ਟੋਟੇ ਟੋਟੇ ਗੈਂਗ ਕਹੋ, ਇਹਨਾਂ ਤੇ ਪਾਕਿਸਤਾਨ ਦਾ ਲੱਪਾ ਲਾਓ ਕਿ ਜੀ ਉਧਰੋਂ ਸਪੋਰਟ ਆ ਰਹੀ ਹੈ, ਚੀਨ ਤੋਂ ਸਪੋਰਟ ਆ ਰਹੀ ਹੈ, ਹੈਂ ਤੇ ਇਹ ਖਾਲਿਸਤਾਨੀ ਨੇ। ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਬੀਜੇਪੀ ਦਾ ਪੁਰਾਣਾ ਇਤਿਹਾਸ ਹੈਗਾ। ਜਦੋਂ ਇਹ ਜਨਸੰਘ ਸੀ, ਇਹ ਉਦੋਂ ਦਾ ਇਤਿਹਾਸ ਇਹਨਾਂ ਦਾ ਹੈਗਾ। ਤੇ ਇਹਨਾਂ ਦੀ ਕੁਰਬਾਨੀ ਕੀ ਹੈ? ਜੇ ਇਹਨਾਂ ਨੂੰ ਪੁੱਛੇ ਵੀ ਤੁਹਾਡਾ ਕਿਹੜੇ ਬੰਦੇ ਨੇ ਸ਼ਹਾਦਤ ਦਿੱਤੀ ਹੈ, ਕੋਈ ਗੁਜਰਾਤੀ ਫੌਜ ਦੇ ਵਿੱਚ ਸ਼ਹੀਦ ਹੋਇਆ ਹੈ? ਕੋਈ ਕਿਸੇ ਕਿਸੇ ਗੁਜਰਾਤੀ ਨੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦਾ ਰੱਸਾ ਚੁੰਮਿਆ ਹੈ? ਸੋ ਇਹ ਜਿਹੜੇ ਗੁਜਰਾਤੀ ਨੇ, ਇਹ ਹਿੰਦੁਸਤਾਨ ਨੂੰ ਰਲ ਕੇ ਲੁੱਟਣਾ ਚਾਹੁੰਦੇ ਨੇ। ਸੋ ਅਸੀਂ ਉਸ ਲੁੱਟ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਅੱਜ ਪੂਰਾ ਹਿੰਦੁਸਤਾਨ ਦਾ ਕਿਸਾਨ, ਪੂਰਾ ਮਿਹਨਤਕਸ਼ ਲੋਕ ਜਾਗਰਤ ਹੋਇਆ ਤੇ ਇਸ ਜਾਗਰਤਾ ਦੇ ਵਿੱਚ ਮੈਂ ਫਿਰ ਇੱਕ ਵਾਰ ਸਲੂਟ ਕਰਦਾ ਤਮਾਮ ਉਹਨਾਂ ਲੋਕਾਂ ਨੂੰ ਜੋ ਇਸ ਘੋਲ ਦੇ ਵਿੱਚ ਸ਼ਾਮਲ ਹੋ ਰਹੇ ਨੇ, ਆਪਦੀ ਆਵਾਜ਼ ਬੁਲੰਦ ਕਰ ਰਹੇ ਨੇ, ਉਹ ਉਹਨਾਂ ਕਲਮਾਂ ਨੂੰ ਜੋ ਕਲਮਾਂ ਲਿਖ ਰਹੀਆਂ ਨੇ, ਉਸ ਮੀਡੀਆ ਨੂੰ ਜੋ ਮੀਡੀਆ ਲੋਕਾਂ ਦੇ ਵਿੱਚ ਇਸ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਹੈ, ਤੇ ਉਹਨਾਂ ਕਲਾਕਾਰਾਂ ਨੂੰ ਜਿਹੜੇ ਇਹਦੇ ਬਾਰੇ ਚ ਗਾ ਰਹੇ ਨੇ, ਨਿੱਠ ਕੇ ਮਤਲਬ ਕਿ ਮੂਹਰੇ ਆ ਰਹੇ ਨੇ। ਸੋ ਹਰ ਸ਼ੋਬੇ ਦੇ ਬੰਦੇ, ਚਾਹੇ ਉਹ ਸਾਬਕਾ ਮੁਲਾਜ਼ਮ ਨੇ, ਚਾਹੇ ਉਹ ਐਟ ਪ੍ਰੈਜ਼ੈਂਟ ਨੌਕਰੀਆਂ ਕਰਦੇ ਨੇ, ਉਹ ਲੋਕ ਵੀ ਇੱਥੇ ਹਾਜ਼ਰੀਆਂ ਦੇ ਰਹੇ ਨੇ। ਤੇ ਸਾਡੇ ਵਿਦੇਸ਼ਾਂ 'ਚ ਵਸਦੇ ਲੋਕ, ਉਹਨਾਂ ਨੂੰ ਵੀ ਮੈਂ ਨਤਮਸਤਕ ਹੁੰਨਾ ਕਿ ਉਹਨਾਂ ਨੇ ਵਿਦੇਸ਼ਾਂ 'ਚ ਬੈਠ ਕੇ ਜੋ ਇਸ ਘੋਲ ਦੇ ਹੱਕ ਦੇ ਵਿੱਚ ਨਿੱਤਰੇ ਨੇ, ਜਿਵੇਂ ਉੱਥੇ ਉਹਨਾਂ ਨੇ ਰੈਲੀਆਂ ਕੀਤੀਆਂ ਨੇ, ਹੈਂ, ਜਿਵੇਂ ਉਹ ਹੁਣ ਸਫਾਰਤਖਾਨਿਆਂ ਦੇ ਵਿੱਚ ਉਹਨਾਂ ਨੇ ਜਾਣਾ ਸ਼ੁਰੂ ਕੀਤਾ, ਪ੍ਰੋਟੈਸਟ ਕਰਨਾ ਸ਼ੁਰੂ ਕੀਤਾ, ਇਹ ਬੜੀ ਵੱਡੀ ਗੱਲ ਹੈਗੀ।
ਅਸੀਂ ਦੇਖਿਆ ਕਿ ਅੰਦੋਲਨ ਨੂੰ ਅੱਜ ਤੀਹ ਦਿਨ ਹੋ ਚੁੱਕੇ ਆ। ਇੱਥੇ ਹੈ ਜਿਹੜਾ ਦਿੱਲੀ, Punjab ਤੋਂ ਚੱਲਿਆ, ਦਿੱਲੀ ਆਇਆ, ਤੀਹ ਦਿਨ ਹੋ ਚੁੱਕੇ ਆ। ਤੀਹ ਦਿਨਾਂ ਦੇ ਵਿੱਚ ਵਿੱਚ ਪੰਜ ਬੈਠਕਾਂ ਹੋਈਆਂ ਜਿਹੜੀਆਂ ਯੂਨੀਅਨਾਂ ਦੇ ਨਾਲ, ਪਰ ਬੈਠਕਾਂ ਦੇ ਵਿੱਚ ਕੋਈ ਜਿਹੜੀ ਗੱਲਬਾਤ ਉਹ ਕਿਤੇ ਸਿਰੇ ਨਹੀਂ ਲੱਗੀ, ਕਿਉਂਕਿ ਜਥੇਬੰਦੀਆਂ ਯੈਸ ਔਰ ਨੋ ਤੇ ਹੈ, ਸਰਕਾਰ ਆਪਣੀ ਜਿਹੜੀ ਆ ਉਹ ਉੱਥੇ ਗੱਲ ਅੜਾ ਰਹੀ ਹੈ। ਇੰਨੇ ਦਿਨ ਦੇ ਬਾਵਜੂਦ ਵੀ ਜਿਹੜਾ ਦੇਸ਼ ਦਾ ਹੁਕਮਰਾਨ ਹੈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਉਹਦੇ ਵੱਲੋਂ ਕਿਸਾਨਾਂ ਦੀ ਸਾਰ ਨਾ ਲਏ ਜਾਣਾ, ਕਿਸਾਨਾਂ ਦੇ ਇਸ ਦੁੱਖ ਨੂੰ, ਦਰਦ ਨੂੰ, ਠੰਡ ਦੇ ਵਿੱਚ ਜਿਹੜੇ ਆਪਣਾ ਜੀਵਨ ਬਤੀਤ ਕਰ ਰਹੇ, ਰਾਤਾਂ ਕੱਟ ਰਹੇ, ਨਾ ਸਮਝ ਆਣਾ, ਕਿਸ ਤਰੀਕੇ ਨਾਲ ਦੇਖਿਆ ਜਾਂਦਾ?
ਦੇਖੋ, ਜਿਹੜੀਆਂ ਵੀ ਸਰਕਾਰਾਂ ਹੁੰਦੀਆਂ ਨੇ, ਸਮੇਂ ਦੀਆਂ ਸਰਕਾਰਾਂ, ਉਹਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਅਸੀਂ ਇਹਨਾਂ ਨੂੰ ਕਹਿੰਦੇ ਨੇ ਪਹਿਲਾਂ ਤਾਂ ਇਸ ਲਈ ਮਨਾਈਏ, ਇਹਨਾਂ 'ਚ ਪਾੜ ਪਾਈਏ ਕਿ ਇਸ, ਇਸ ਆਪਸ 'ਚ ਦਰਾੜ ਪੈਦਾ ਹੋ ਜੇ, ਕੁਝ ਬੰਦੇ ਸਾਡੇ ਲਵੇ ਆ ਜਾਣ। ਜੇ ਇਸ ਤਰ੍ਹਾਂ ਨਹੀਂ ਹੁੰਦੇ ਫਿਰ ਇਹਨਾਂ ਨੂੰ ਡੰਡੇ ਨਾਲ ਕਰੀਏ, ਡੰਡੇ ਨਾਲ ਨਹੀਂ ਕਰ ਹੁੰਦੇ ਤਾਂ ਫੰਦੇ ਨਾਲ ਕਰੀਏ। ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ ਹਮੇਸ਼ਾ ਹੀ ਕਿ ਇਹਨਾਂ ਨੂੰ ਰਜਾਈ ਰੱਖੋ, ਲਾਈ ਰੱਖੋ। ਮੈਨੂੰ ਹੁਣ ਵੀ ਯਾਦ ਹੈ ਜਦੋਂ ਅਸੀਂ ਕਪੂਰੀ ਦਾ ਮੋਰਚਾ ਲਾਇਆ ਸੀ, ਉਹਦੇ ਲਈ ਬੜੀਆਂ ਮੀਟਿੰਗਾਂ ਹੋਈਆਂ ਸੀਆਂ ਉਸ ਟਾਈਮ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਪਰ ਉਹ ਕੋਈ ਸਿਰੇ ਨਹੀਂ ਲੱਗ ਸਕੀਆਂ। ਉਹਦੇ 'ਚ ਡਿਸੀਜਨ ਨਹੀਂ ਸੀ ਕਰ ਸਕੇ, ਨਾ ਹਿੰਦੁਸਤਾਨ ਦੀ ਸਰਕਾਰ ਕਰ ਸਕੀ, ਨਾ ਲੀਡਰਸ਼ਿਪ ਕਰ ਸਕੀ। ਪਰ ਇਹ ਇਹ ਜਿਹੜੀ ਲੀਡਰਸ਼ਿਪ ਹੈਗੀ ਹੈ, ਇਹ ਟੋਟੈਲਿਟੀ ਦੇ ਵਿੱਚ ਲੀਡਰਸ਼ਿਪ ਹੈਗੀ ਹੈ। ਇਹਦੇ ਵਿੱਚ ਨਾ ਕਿ ਇਕੱਲੇ Punjab ਦੇ, ਹਰਿਆਣੇ ਦੇ ਵੀ ਨੇ, ਯੂਪੀ ਦੇ ਵੀ ਨੇ, ਰਾਜਸਥਾਨ ਦੇ ਵੀ ਨੇ, ਹੋਰ ਵੱਖ-ਵੱਖ ਸਟੇਟਾਂ ਦੇ ਲੀਡਰ ਵੀ ਇਹਦੇ ਵਿੱਚ, ਉਹਨਾਂ ਦੀ ਵੀ ਸ਼ਮੂਲੀਅਤ ਹੈਗੀ ਹੈ। ਸੋ ਇਹ ਕਲੈਕਟਿਵ ਲੀਡਰਸ਼ਿਪ ਹੈਗੀ ਹੈ ਤੇ ਕਲੈਕਟਿਵ ਲੀਡਰਸ਼ਿਪ ਹਮੇਸ਼ਾ ਹੀ ਅੱਛਾ ਫੈਸਲਾ ਲੈਂਦੀ ਹੈ, ਲੋਕਾਂ ਦੇ ਨਿਰਧਾਰਤ ਫੈਸਲਾ ਲੈਂਦੀ ਹੈ, ਕਿਉਂਕਿ ਇਹ ਘੋਲ ਲੋਕ ਘੋਲ ਬਣ ਗਿਆ। ਜੇ ਕੋਈ ਪੋਲੀਟੀਕਲ ਬੰਦਾ ਹੁੰਦਾ, ਸ਼ਾਇਦ ਮੈਂ ਸਮਝਦਾ ਕਿ ਹੁਣ ਤੱਕ ਦੇ ਲੈ ਕੇ ਕੰਮ ਸਰ ਜਾਣਾ ਸੀ। These all are the non political persons ਹੈ ਤੇ ਇਹਨਾਂ ਦਾ ਕੋਈ ਕਿਸੇ ਨਾਲ ਸਰੋਕਾਰ ਨਹੀਂ ਹੈਗਾ। ਸੋ ਇਹਨਾਂ ਨੇ ਇੱਕ ਕਮਿਟਮੈਂਟ ਕੀਤੀ ਹੈ ਪੰਜਾਬੀਆਂ ਨਾਲ ਤੇ ਪੂਰੇ ਹਿੰਦੁਸਤਾਨੀਆਂ ਨਾਲ ਕਿ ਅਸੀਂ ਇਸ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਧੰਨਵਾਦ ਭਾਜੀ। ਇਹ ਸਨ ਪੰਜਾਬੀ ਇੰਡਸਟਰੀ, ਪੰਜਾਬੀ ਮਸ਼ਹੂਰ ਗਾਇਕ Pammi Bai, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਅੰਦੋਲਨ ਹੈ ਇਹ ਬਹੁਤ ਵਧੀਆ ਚੱਲ ਰਿਹਾ ਹੈ, ਪਰ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ। ਉਹਨਾਂ ਕਿਹਾ ਕਿ ਜਿਹੜੀਆਂ ਸਰਕਾਰਾਂ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ ਆਪਣੇ ਲੋਕਾਂ ਦੀ ਸਾਰ ਲੈਣਾ, ਆਪਣੇ ਲੋਕਾਂ ਦੇ ਨਾਲ ਖੜਨਾ। ਕੈਮਰਾ ਪਰਸਨ ਕਮਲ ਗਿੱਲ ਦੇ ਨਾਲ ਮਨਿੰਦਰਜੀਤ ਸਿੱਧੂ, on air, Singhu border.